نک بن کے جی شری گوڑ سدگان مہاراج کی ج ਕੇ ਕੱਟਿਆ ਜਾਣਾ ਹੈ ਪਲੀਜ਼ ਸਾਰੀ ਸੰਗਤਾ ਆਪ ਕੋ ਆਪਣੀ ਜਗ੍ਹਾ ਤੇ ਉੱਠ ਜਿਓ ਉੱਠ ਕੇ ਆਪਾਂ ਬਾਦੋ ਨਿਰਵੇਹ ਭਗਵਾਨ ਬਾਣੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨ ਆਤਮਾਹਾਰਾਜ ਕੀ ਜੈ ਪਰਾ ਪਿਤਾ ਭਗਵਾਨ ਵਾਲੀ ਮਾਰੇ ਨੇ ਜੇ ਧਰਤੀ ਦੇ ਕੋਈ अवतार ਭੇਜਿਆ ਤੋਂ ਸ੍ਰੀ ਸ੍ਰੀ 108 ਸਤਿਗੁਰ ਗਿਆਨ ਆਜੀ ਮਹਾਰਾਜ ਨੇ ਕਿ ਧਰਤੀ ਤੇ ਕੋਈ अवतार ਭੇਜਿਆ ਕਿਉਂਕਿ ਅਜੇ ਨਾਦ ਕਨਪਰਾ ਜਿਸ ਤਰੀਕੇ ਦੇਖ ਰਹੇ ਆ ਇਹ ਨਾਦ ਜਿਹੜਾ ਪੇਹੀ ਸੀ ਇਹੜਾ ਉੱਚ ਜਾਤੀ ਦੇ ਲੋਕਾਂ ਵਿੱਚ ਪੇਹੀ ਸੀ ਪਰਮ ਪਰਮ ਜੀ ਦਾ ਭਗਵਾਨ ਵਾਲਿਖ ਮਾਰੇ ਐਸੀ ਸੀਮ ਕਿਰਪਾ ਗੁ ਗਿਆਨਾਂ ਜੀ ਮਹਾਰਾਜ ਉੱਤੇ ਸੀ ਜਿਨ੍ਹਾਂ ਨੇ 28 ਸਾਲ ਮਾਦੂਰ ਦੀ ਜਿਨ੍ਹਾਂ ਯਾਤਰਾ ਤੇ 24 ਸਾਲ ਇੱਕੋ ਜਗ੍ਹਾ ਬੈਠ ਕੇ ਬਿਨਾਂ ਕੋਈ ਹੁੰਦੇ ਵੀ ਤੇੜਾ ਬੰਦਗੀ ਕੀਤੀ ਪਰਮ ਪਰਮ ਜੀ ਦਾ ਭਗਵਾਨ ਵਾਲਿਖ ਮਾਰੇ ਜਿਹੜਾ ਉਹਨਾਂ ਨੂੰ ਦਰਸ਼ਨ ਦੇ ਲਈ ਖੁਦ ਧਤੀ ਦੇਣੇ ਪ੍ਰਗਟ ਹੋ ਗਏ ਇਹਨਾਂ ਦੇ ਜਿੱਤੇ ਵੱਡੇ ਵੱਡੇ ਸੰਦਾ ਮਾਪਸ਼ਾਨ ਕਿਤਾਬ ਲਿਖੀ ਉਥੇ ਨਾਲ ਨਾਲ ਰਾਣਾ ਸਾਗ ਆਇਆ ਨੇ ਵੀ ਇਹਨਾਂ ਦੀ ਕਿਤਾਬ ਲਿਖੀ ਯੂਰੋਵਾਲ ਦੂਲੋਵਾਲ ਜਿੱਤੇ ਨਿਹਰਾ ਸਾਬਦ ਹੈ ਜਿੱਥੇ ਗੋਦਵਾ ਦਾ ਦਰਿਆ ਮੋੜਤਾ ਬਿਆਸ ਦਾ ਦਰਿਆ ਮੋੜਤਾ ਐਸੀ ਜਿਹੜੀ ਲੋਕੀ ਕਹਿ ਸ਼ਕਤੀ ਆ ਪਰਮ ਪਿਤਾ ਭਗਵਾਨ ਵਾਲੀ ਮਾਨੇ ਚਾਤੀ ਨੇ ਭੇਜੀ ਜਿਨ੍ਹਾਂ ਦਾ ਜਨਮ ਦਿਹਾੜਾ ਇਹਦਾ 4 ਤੇ 5 ਤਰੀਕ ਨੂੰ ਜਿਹੜਾ ਪਾਵਣ ਵਾਲਮੀ ਕੀਤੇ ਸੀ ਗੁਣ ਗਿਆਨ ਵਾਲਾ ਆਸ਼ਰਮ ਵਿੱਚ ਕੀਤਾ ਗਿਆ ਵੀ ਸਾਰੀ ਸੰਗੈਰੀ ਉੱਥੇ ਪਹੁੰਚੀ ਸੀ ਪਰ ਜਿਹੜਾ ਕੇ ਬੱਲਾ ਡੇਰਾ ਜਿਹੜਾ ਕੀ 1967 ਤੋਂ ਸਥਾਪਿਤ ਹੈ ਇਸ ਦੇ ਨੇੜੇ-ਨੇੜੇ ਜਿਹਨੇ ਵੀ ਡੇਰੇ ਸਥਾਪਿਤ ਹੈ ਇਸ ਡੇਰੇ ਦੀਆਂ ਹੀ ਬ੍ਰਾਂਚਾਂ ਨੇ ਚਾਹੇ ਰੋੜੀ ਪੀਰਿਆ ਚਾਹੇ ਤੇ ਸਾਡੇ ਸੱਤ ਬੈਠੇ ਜੰਗਣਾ ਜੀਆ ਚਾਹੇ ਤੇ ਬਾਲਕ ਮਾਰੇ ਦੋ ਬੰਦਰ ਨੇ ਉਹ ਸਾਰੇ ਇਸ ਡੇਰੇ ਦੀਆਂ ਹੀ ਇੱਕ ਬ੍ਰਾਂਚਾਂ ਸਨ ਕਿਉਂਕਿ ਜਿਸਦ ਸਤਗੁਰੂ ਨਾਨਕ ਜੀ ਮਹਾਰਾਜ ਨੇ ਉਹਨਾਂ ਨੂੰ ਨਾਮ ਸ਼ਬਦ ਲੈ ਕੇ ਇਸ ਡੇਰੇ ਨੂੰ ਜਦੋਂ ਗਿਆਨ ਦੇ ਮਾਰਗ ਚਲਣ ਤੋਂ ਪ੍ਰਾਪਤ ਤੇ ਦਿੱਤੀਆਂ ਪਾਛੋੜੇ ਆ ਇਸ ਨੂੰ ਸਥਾਪਿਤ ਕੀਤਾ ਉਸ ਤੋਂ ਬਾਅਦ ਇਸ ਡੇਰੇ ਤੋਂ ਇਹ ਜਾਰੀ ਸੇਵਾ ਹੈ ਸਤਗੁਰੂ ਗੁਰਮੁਖ ਨਾਨਕ ਜੀ ਮਹਾਰਾਜ ਨੇ ਜਿਹੜੀ ਕੀਤੀ 1999 ਤੱਕ ਨਾ ਸੇਵਾ ਕੀਤੀ ਜਿਨਾਰੇ ਵਾਛੇ ਆਜੀ ਸ਼ਾਲ ਆਜੀ ਇੱਥੇ ਨਾਲ ਖੜੇ ਨੇ ਨਾਲ ਹੀ ਮੇਰੇ ਲਵਨਾ ਜੋਗੇ ਸਤਿਗੁਰੂ ਬ੍ਰਾਹਮਣ ਆਗੇ ਸੇਵਕ ਨੇ ਰੋੜੀ ਪੀੜ ਦੇ ਡੇਰੇ ਦੇ ਸਾਡੇ ਮੁੱਖ ਸੇਵਾਦਾਰਾਂ ਨੇ ਉਹ ਵੀ ਨਾਲ ਖੜੇ ਨੇ ਇਸ ਕਰਕੇ ਅੱਜ ਸਾਰੀ ਸੰਗਤ ਵੱਲੋਂ ਸਾਰੇ ਸੰਤਾ ਮਾਪੂਸ਼ਿਆਂ ਵੱਲੋਂ ਆਣਾ ਜਣਿਆੜਾ ਜਣਿਆੜਾ ਜ ਆਰਸ਼ੋ ਔਲਾਦ ਦੇ ਨਾਲ ਮਨਾਇਆ ਜਾ ਸਾਰੀ ਸੰਗਤ ਨੂੰ ਪੋਣਾ ਜਣਿਆੜਾ ਦੇ ਲੱਖ ਲੱਖ ਵਧਾਈ ਹੋਵੇ ਜਿਵੇਂ ਬੋਲੇ ਸੋ ਨਿਹਾਲ ਭਗਵਾਨ ਬਾਲਕ ਮਾਨਾ ਕੀ ਜਾ ਛੇਰੇ ਛੇਰੇ 108 ਕਲ ਖੜਾ جی اور اج کا بڑا کامن دہاڑا ہے ਹਰ ਭਗਵਾਨ ਵਾਲਮੀਕ ਮਹਾਰਾਜ ਜੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਲੱਖ ਲੱਖ ਮੁਬਾਰਕਾਂ। ਬਾਬਾ ਜੀ ਸਭ ਦੇ ਮਨ ਦੀਆਂ ਮਨੋ ਕਹਾੜਾ ਪੂਰੀਆਂ ਕਰਦੇ ਨੇ। ਸਾਡਾ ਗੀਰੇ। ਹੋਰ ਸਭ ਦੀਆਂ ਚੋਰੀਆਂ ਕਰਨ ਬਾਬਾ ਜੀ। ਚਲੋ। ਸਾਡੇ ਅੰਦਰ ਜੀ ਬੋਲੀ ਜੀ ਕਿੱਥੇ ਪਵਿੱਤਰ ਬਾਗ ਰਾਜ ਕਰਨਗੇ। ਜੋ ਇਸ ਦੁਨੀਆ ਦੇ ਪਾ ਗੁਜਤੇ ਹਲਾ ਕਰ ਲੈ ਤੂੰ ਪਾਪਾਂ ਦੀ ਗੱਠੀ ਦਾ ਭਾ ਤਬਿਆਰ ਸਾਥ ਸੰਗਤ ਜੀ ਪਾਪਾਂ ਦੀ ਗੱਟੀ ਦਾ ਭਾਰ ਕਿਵੇਂ ਹੋਣਾ ਕਰਨਾ ਹੈ ਸੇਵਾ ਹੋਵੇ ਸਿਮਰਨ ਕਰਕੇ ਪਾਪਾਂ ਦੀ ਗੱਲ ਦਾ ਪਾਰ ਹੋਣਾ ਕੀਤਾ ਜਾਂਦਾ ਸਿੱਧਾ ਨਹੀਂ ਤੇ ਅਸੀਂ ਆਏ ਕਿਸੇ ਹੋਰ ਕਾਜ ਐ ਲੇਕਿਨ ਕਿਸੇ ਹੋਰ ਕਾਜਾਂ ਦੇ ਵਿੱਚ ਫਸੇ ਰਹਦੇ ਆ ਜਦੋਂ ਗੁਰੂ ਮਹਾਰਾਜ ਦਾ ਕੋਈ ਐਸਾ ਨਿਯੋਤਾ ਹੋਵੇ ਕੋਈ ਪ੍ਰੋਗਰਾਮ ਹੋਵੇ ਉਸ ਲਈ ਤਾਂ ਟਾਈਮ ਨਹੀਂ ਕਰਦੇ ਲੇਕਿਨ ਹੋਰ ਆਵਾਗੋਂ ਪ੍ਰੋਗਰਾਮ ਹੋਵੇ ਜੋਥੇ ਮੇਰੀ ਖਾਲ ਨਭੀਰਾ ਘੱਟ ਕੇ ਅਸੀਂ ਜਾ ਕੇ ਬਰਾਤ ਨਹੀਂ ਬਤਿਆ ਦਿੱਸ਼ਕੀ ਗਿਦਾ ਰਹੇ ਆ ਜਿੰਨੀਆਂ ਸੰਗਤਾਂ ਇੱਥੇ ਬਰਾਜਮਾਨ ਨੇ ਕਿਉਂਕਿ ਬਿਨ ਭਾਗਾਂ ਸਤ ਸੰਗ ਨਾ ਲੱਭੇ ਕਿਉਂਕਿ ਬਿਨ ਭਾਗ ਤੋਂ ਸਾਸਨ ਦੇ ਵਿੱਚ ਨਾ ਕੋ ਪੈ ਸਕਦਾ ਨਾ ਕੋ ਆ ਸਕਦਾ ਹੈ ਆਰਡਰ ਤੋਂ ਬਿਨਾਰੇ ਕੋ ਸਾਸਨ ਦੇ ਵਿੱਚ ਨਹੀਂ ਆ ਸਕਦਾ ਇਹ ਬਾਬਾ ਜੀ ਦਾ ਲੜ ਫੜਿਆ ਇੱਕ ਰੱਬਾ ਮੌਚੀਆ ਕਰਕੇ ਦੱਸੋ ਕੀ ਬਾਤ ਸਾਰੇ ਲੜ ਫੜਿਆ ਹੈ ਕਿ ਛੱਟਿਆ ਨਹੀਂ ਜਾਂਦਾ thank oh you ਸੋ ਨਿਰਵੇ ਭਗਵਾਨ ਵਾਲਮੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨनाथ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨਨਾ ਜੀ ਮਹਾਰਾਜ ਦਾ ਜਨਮ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਦਾ ਵਾਲਮੀਕਨ ਲੋਕਾਂ ਵੱਲੋਂ ਅਤੇ ਹੋਰ ਲੋਕਾਂ ਵੱਲੋਂ ਜਿਹੜਾ ਮਨਾਇਆ ਗਿਆ ਸੀ ਜਿਸ ਦੇ ਚੱਲਦੇ ਅੱਜ ਭਗਵਾਨ ਵਾਲਮੀਕੀ ਯੋ ਆਸ਼ਰਮ ਬੱਲਾ ਸਬਜੀ ਮੰਡੀ ਵਿਖੇ ਸੰਤਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇੱਕ ਉਹਨਾਂ ਦਾ ਜਿਹੜਾ ਅਵਤਾਰ ਦਿਹਾੜਾ ਇਹਨਾਂ ਜਨਮ ਦਿਹਾੜ ਨਹੀਂ ਕਹਾਂਗੇ ਅਵਤਾਰ ਦਿਹਾੜਾ ਕਿਉਂਕਿ ਪਰਮ ਪਿਤਾ ਭਗਵਾਨ ਵਾਲਮੀ ਮਾਰੀ ਉਹਨਾਂ ਲੋਪਰਾਪ ਸੀ ਤੇ ਉਹ ਐਸੇ ਕਾਲਯੁਗ ਦੇ ਅਵਤਾਰ ਹੋਏ ਨੇ ਜਿਸ ਕਰਕੇ ਨਵਤਾਰ ਦਿਹਾੜੇ ਕਵਾਂਗੇ ਅੱਜ ਉਹਨਾਂ ਦੇ ਅਵਤਾਰ ਦਿਹਾੜੇ ਦੇ ਜਿਸੇ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਉਹਦੇ ਨਾਲ ਨਾਲ ਪਰਮਪਿਤਾ ਭਗਵਾਨ ਵਾਲੀ ਮਾਰੇ ਚਰਨਾ ਚਲਦਾਸ ਬੇਨਤੀ ਕਰਦੇ ਆ ਕਿ ਜਿੰਨਾ ਸੰਤਾਂ ਸੰਗਤਾਂ ਨੇ ਆਜ ਅੱਜ ਇਸ ਡੇਰੇ ਦੇ ਹਾਜ਼ਰੀ ਭਰੀਆ ਉਹਨਾਂ ਦੇ ਹਮੇਸ਼ਾ ਮੇਰ ਪ੍ਰਿਆਰ ਹੱਥ ਰੱਖਣਾ ਤਾਂ ਜੋ ਆਜ ਜੋ ਲੰਗਰ ਭੰਡਾਰੇ ਇਸ ਤਰ੍ਹਾਂ ਚੱਲਦੇ ਰਹਿਣ ਜੋ ਬੋਲੇ ਸੋਨ ਰਵੇ ਭਗਵਾਨ ਵਾਲ ਕੀ ਮਹਾਰਾ ਕੀ ਜਾ ਸ੍ਰੀ ਸ੍ਰੀ ਸਤਗੁਰ ਗਿਆਨ ਨਾ ਮਾਰਾ ਇਹ ਜਿਹੜਾ ਸਥਾਨ ਹੈ ਕਿੰਨਾ ਪ੍ਰਾਤਨ ਸਥਾਨ ਹੈ ਜਿਹੜਾ ਅੱਜ ਜਿੱਥੇ ਮਹਾਰਾ ਜੀ ਦਾ ਹਾਂਜੀ ਮਨਾਇਆ ਗਿਆ ਇਹ ਜੀ 1967 ਦਾ ਸਥਾਨ ਆ ਇਹ ਸਤਗੁਰ ਅੰਗਨਾ ਜੀ ਮਹਾਰਾ ਹੈ ਜਿਨ੍ਹਾਂ ਨੇ ਸਤਗੁਰ ਗਿਆਨ ਨਾ ਇਮਾਰਤ ਨੂੰ ਨਾਮ ਸ਼ਬਦ ਲੈ ਕੇ ਜਿਹੜਾ ਇਸ ਸਥਾਨ ਨੂੰ ਜਿਹੜਾ ਜਿਹੜਾ ਚਾਲੂ ਕੀਤਾ ਸੀ ਆ ਆਸ਼ਰਮ ਚਾਲੂ ਕੀਤਾ ਸੀ ਇਸ ਆਸ਼ਰਮ ਨੂੰ ਗੁਰ ਗਿਆਨ ਨਾ ਇਮਾਰਤ ਚਲਨ ਸ਼ੁਰੂ ਪ੍ਰਾਪਤ ਧਰਤੀ ਹੈ ਜਿਸ ਦੇ ਉਤੇ ਵੱਖ-ਵੱਖ ਸੰਤਾਂ ਜਿਸ ਦਾ ਸਤਿਗੁਰੂ ਗੁਰਮੁਖ ਨਾਦ ਜੀ ਮਹਾਰਾਏ ਸਤਿਗੁਰੂ ਜੋਗੀ ਨਾਦ ਜੀ ਮਹਾਰਾਏ ਸਤਿਗੁਰੂ ਮੱਖਣ ਨਾਦ ਜੀ ਮਹਾਰਾਏ ਅਤੇ ਹੁਣ ਜਿਹੜੀ ਆ ਦਾਸ ਦੇ ਕੋਲ ਜਿਹੜੀ ਇਹ ਸੇਵਾ ਆਲੀ ਆਈ ਆ ਅਤੇ ਕਾਫੀ ਸੰਤਾਂ ਮਹਾਂਪੁਰਸ਼ਾਂ ਨੇ ਜਿਹੜਾ ਇਸ ਥਾਂ ਦੇਤੇ ਜਿਹੜੀ ਸੇਵਾ ਕੀਤੀ ਹੈ ਮਹਾਰਾਜ ਜੀ ਜਿਹੜੇ ਨੌਜਵਾਨ ਨਸ਼ਿਆਂ ਚ ਜਿਹੜੇ ਗਲਦਲ ਚ ਫਸਤੇ ਜਾ ਰਹੇ ਆ ਤੀਰਥ ਵੱਲੋਂ ਜਿਹੜਾ ਵਾ ਬੜੀ ਵਧੀਆ ਸੇਧ ਦਿੱਤੀ ਜਾਂਦੀ ਹੈ ਅਸੀਂ ਵੀ ਚਾਹੁੰਦੇ ਆ ਕਿ ਆਪ ਜੀ ਵੱਲੋਂ ਵੀ ਦੋਸ਼ ਬਦੋਂ ਨਾ ਨੌਜਵਾਨਾਂ ਨੂੰ ਜਿਹੜਾ ਵਾ ਇੱਕ ਪ੍ਰੇਰਨਾ ਰੂਪ ਦੇ ਵਿੱਚ ਵੀ ਨੇ ਹਾਂਜੀ ਇਸ ਤਰ੍ਹਾਂ ਹੀ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਿਸ਼ੀਨ ਸੰਤ ਸਤਿਗੁਰੂ ਮਲਕੀਨ ਨਾਜ਼ੀ ਮਹਾਰਾ ਗੁਰੂ ਗਿਆਨनाथ ਆਸ਼ਰਮ ਦੇ ਗੱਦੀ ਨਿਸ਼ੀਨ ਸੰਤ ਸਤਿਗੁਰੂ ਗਿਰਦਾਰੀ ਨਾਜ਼ੀ ਮਹਾਰਾ ਵੱਲੋਂ ਇਹ ਪੰਕਾ ਜੀ ਨਾਜ਼ੀ ਦੀ ਜਿਹੜੀ ਡਿਊਟੀ ਆ ਨਸ਼ਿਆਂ ਦੇ ਉਤੇੜੀ ਲਗਾਈ ਗਈ ਹੈ ਕਿ ਜਿਹੜੇ ਨਸ਼ੇ ਕਰਨ ਵਾਲੇ ਨੌਜਵਾਨ ਹੈ ਜਿਹੜੇ ਇਸ ਦਲਦਲ ਵਿੱਚ ਜਾ ਚੁੱਕੇ ਨੇ ਉਹਨਾਂ ਨੂੰ ਜੜਾ ਘਰ ਵਾਪਸੇ ਕਰਾਈਆਂ ਜਾਂ ਗਰੀਬ ਪਰਿਵਾਰਾਂ ਦੇ ਜਿਹੜਾ ਇਲਾਜ ਜਿਹੜੇ ਕਰਾਈ ਜਾਣ ਅਤੇ ਸਾਡਾ ਇਹ ਹੀ ਅੱਜ ਦੇ ਨੌਜਵਾਨਾਂ ਨੂੰ ਇਹ ਹੀ ਸੰਦੇਸ਼ ਆ ਕੇ ਪੰਜਾਬ ਉਹਨਾਂ ਗੁਰੂਆਂ ਪੀਰਾਂ ਦੀ ਯੋਧਿਆਂ ਦੀ ਧਰਤੀ ਆ ਜਿਨ੍ਹਾਂ ਦਾ ਲੋਹਾ ਪੂਰਾ ਵਿਸ਼ਵ ਮੰਨਦਾ ਹੈ ਇਸ ਕਰਕੇ ਹੀ ਆ ਇਸ ਪੰਜਾਬ ਨੂੰ ਜਿਹੜਾ ਬਚਾਉਣਾ ਹੈ ਅਤੇ ਅਸੀਂ ਨਸ਼ੇ ਜਿਹੜੇ ਕੋੜ ਨੂੰ ਦਲਦਲ ਨੂੰ ਪਜਾਉਣਾ ਇਹਨਾਂ ਕਹਿੰਦਾ ਜੈ ਵਾਲਮੀਕ ਰਾਮ ਜੋ ਬੋਲੇ ਸੋ ਨਿਰਵੇ ਭਗਵਾਨ ਵਾਲ ਕੀ ਜੈ ਸ੍ਰੀ ਸ੍ਰੀ ਇੱਕ ਸਵਰ ਸਤਿਗੁਰੂ ਗਿਆਨ ਅਨੰਤ ਮਹਾਰਾਜ ਕੀ ਜੈ ਸਤਿਗੁਰੂ ਗਿਆਨ ਅਜੀ ਦੇ ਮਹਾਰਾਜ ਦੇ ਅਵਤਾਰ ਦਿਹਾੜੇ ਦੇ ਸਮੂਚੀ ਸੰਗਤ ਨੂੰ ਸਮੂਚੀ ਮਾਨਤਾਂ ਨੂੰ ਲੱਖ ਲੱਖ ਵਧਾਈ ਹੋਵੇ